ਬਣਾਉਣੀ ਆ ਨਾ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ।
ਹਾਂਜੀ ਭਾਈ, ਟਰਾਲਾ ਵੇਚਣਾ ਜੀ?
ਹਾਂਜੀ, ਟਰਾਲਾ ਜੀ।
ਠੀਕ ਹੈ ਜੀ, ਕਿੰਨੇ ਫੁੱਟਾ ਜੀ ਇਹ?
ਇਹ 15 7 ਦਾ ਤੇ ਉੱਪਰ ਨੂੰ 4.5 ਫੁੱਟ।
ਠੀਕ ਆ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ Bhinder, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਆ।
ਹਾਂਜੀ।
ਮੋਬਾਈਲ ਨੰਬਰ 9815547787।
ਠੀਕ ਹੈ ਜੀ।
ਨਾਮ ਮੇਰਾ ਸੋਨੀ ਆ।
ਠੀਕ ਹੈ ਜੀ, ਇਹ ਪਿੰਡ ਕਿੱਥੇ ਕੁ ਪੈ ਜਾਂਦਾ ਜੀ?
ਇਹ ਪਿੰਡ ਮਤਲਬ ਅੰਮ੍ਰਿਤਸਰ ਤੋਂ ਜਿਹੜਾ ਮਤਲਬ ਜਲੰਧਰ ਤੋਂ ਅੰਮ੍ਰਿਤਸਰ ਨੂੰ ਰੋਡ ਜਾਂਦਾ ਨਾ, ਉਹਦੇ ਤੋਂ 2 ਕਿਲੋਮੀਟਰ ਪਿੰਡ ਹਟਵਾਂ ਵਾ।
ਹਾਂਜੀ। ਠੀਕ ਹੈ ਜੀ।
ਰਈਆ ਆਪਾਂ ਨੂੰ 4 ਕਿਲੋਮੀਟਰ, ਖਿਲਚੀਆਂ 2 ਆ।
ਠੀਕ ਆ।
ਤੇ ਅੰਮ੍ਰਿਤਸਰ 30 ਕਿਲੋਮੀਟਰ ਆ।
ਠੀਕ ਆ, ਸਹੀ ਆ। ਤੇ ਇਹ 15 7 ਦਾ?
15 7 ਦਾ ਟਰਾਲਾ ਵਾ ਜੀ।
ਠੀਕ ਆ।
ਉੱਪਰ ਨੂੰ ਇਹਦੀ ਵਾੜ ਜਿਹੜੀ ਥੱਲਿਓਂ ਆ ਤਾਂ ਨੂੰ 4.5 ਫੁੱਟ ਆ।
ਠੀਕ ਆ।
ਹਾਂਜੀ।
ਆਹ ਵੇਖੋ ਜੀ।
ਤੇ 8 ਨਟੀ ਹੱਬ ਲੱਗੀ ਆ, ਬਾਕੀ ਵਿੱਚੋਂ ਇਹ ਆ ਵੀ ਸਾਫ਼ ਆ। ਇਧਰਲੇ ਪਾਸੇ ਟਾਂਕੇ ਟੁੰਕੇ ਲੱਗੇ ਆ।
ਹਾਂਜੀ।
ਬਾਕੀ ਇਹ ਨਹੀਂ ਵੀ ਦਾਣੇ ਨਹੀਂ ਕਿਰਦੇ ਇਹਦੇ ਚ।
ਠੀਕ ਆ।
ਸਾਫ਼ ਸੁਥਰਾ ਵਾ ਜਿੰਨਾ ਵਾ।
ਠੀਕ ਆ।
ਤੇ ਇਧਰਲੇ ਪਾਸੋਂ ਸਾਫ਼ ਸੁਥਰਾ ਆ।
ਇੱਕ ਬੰਨੇ ਟਾਂਕੇ ਲੱਗੇ ਆ।
ਹਾਂ, ਟਾਂਕੇ ਲੱਗੇ ਤਾਂ ਇਹ ਦੱਸਣ ਡਏ ਆ ਵੀ ਵੀਰਾਂ ਨੇ ਕਈ ਵਾਰ ਦੂਰੋਂ ਆਉਣਾ ਹੁੰਦਾ ਵਾ।
ਵੀ ਦਾਣੇ ਨਹੀਂ ਡੁੱਲਣਗੇ, ਦਾਣੇ ਪਏ।
ਡੁੱਲਣਗੇ, ਵੀਡੀਓ ਮਤਲਬ ਵੇਖ ਕੇ ਧਿਆਨ ਨਾਲ ਤਾਂ ਇਹ ਗੱਲ ਦੱਸੀ ਦੀ ਆ।
ਆਹ ਵੇਖੋ ਜੀ, ਦਾਣੇ ਨਹੀਂ ਕਿਰਦੇ ਤੇ ਐਦਾਂ ਦੇ ਟਰਾਲੇ। ਤੇ ਵਜਨ ਭਾਜੀ ਕਿੰਨਾ ਕੁ ਹੋਊਗਾ ਇਹਦਾ?
ਵਜਨ ਭਾਜੀ ਟਰੈਕਟਰ ਸਣੇ ਜੋਖਿਆ 575 ਸਣੇ।
ਹਾਂਜੀ।
43.5 ਕੁਇੰਟਲ ਹੁੰਦਾ ਵਾ।
ਠੀਕ ਆ।
ਜੇ ਟਰੈਕਟਰ ਆਪਾਂ 17 ਕੁਇੰਟਲ ਲਾ ਲਈਏ ਤੇ ਫਿਰ 26.5 ਕੁਇੰਟਲ ਹੋ ਜਾਂਦਾ।
ਅੱਛਾ।
26 ਕੁਇੰਟਲ ਲਾ ਲੇ ਕੋਈ, 25.5 ਕੁਇੰਟਲ ਤੋਂ ਟਰਾਲਾ ਮਰੂਗਾ ਨਹੀਂ।
ਠੀਕ ਆ, ਤਾਂ ਟਾਇਰ ਕਿੰਨੇ ਕੁ ਪੈਸੇ ਆ ਜੀ?
ਟਾਇਰ 30 ਕੁ ਪੈਸੇ ਮੰਨ ਕੇ ਚੱਲੋ ਜੀ।
30 ਪੈਸੇ ਟਾਇਰ ਆ।
120 ਕੁਇੰਟਲ ਕਣਕ ਪਾਈ ਆ ਜੀ।
ਅੱਛਾ ਜੀ, ਤੇ ਆ ਜਿਹੜੀ ਆਪਣੀ ਕੀ ਕਹਿੰਦੇ ਆ ਇਹਨੂੰ?
ਧੁਰਾ, ਰੇਲ ਦਾ ਧੁਰਾ ਵਾ।
ਅੱਛਾ।
8 ਨਟੀ ਹੱਬ ਆ।
ਠੀਕ ਆ। ਆਹ ਵੇਖੋ ਜੀ, ਟਾਇਰ ਚੰਗੇ ਮਜ਼ਬੂਤ ਵਾ। ਤੇ 100 ਕੁਇੰਟਲ ਤੋਂ
ਸਾਫ਼ ਸੁਥਰਾ ਵਾ।
100 ਕੁਇੰਟਲ ਕਣਕ ਪਾਈ ਕਿ ਵੱਧ ਪਾਈ ਆ?
120 ਕੁਇੰਟਲ ਕਣਕ ਪਾਈ ਆ ਜੀ।
120 ਕੁਇੰਟਲ। ਤੇ ਹੁੱਕ ਸਿੰਪਲ ਆ।
ਹੁੱਕ ਸਿੰਪਲ ਲੱਗੀ ਆ।
ਆਹ ਵੇਖੋ, ਸਿੰਪਲ ਹੁੱਕ ਵਾ, ਵੱਡਾ ਟਰਾਲਾ ਵਾ। ਵਾੜ ਤੁਸੀਂ ਚੈੱਕ ਕਰ ਲਓ, ਵਾੜ ਪੂਰੀ ਮਜ਼ਬੂਤ ਲੱਗੀ ਆ। ਠੀਕ ਆ ਜੀ, ਤੇ ਹੈ ਪੁਰਾਣਾ ਵਾ?
ਹੈ ਪੁਰਾਣਾ ਵਾ ਵੀ ਕਈ ਵਾਰ ਵੀਰ ਕਹਿ ਦਿੰਦੇ ਆ ਵੀ ਕਿੱਥੋਂ ਦਾ ਬਣਿਆ ਵਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿੱਥੋਂ ਦਾ ਬਣਿਆ।
ਬਾਕੀ ਜਿੱਦਾਂ ਦਾ ਵੀ ਬਣਿਆ ਵਾ, ਮਜ਼ਬੂਤ ਬਣਿਆ ਵਾ।
ਮਜ਼ਬੂਤ ਬਣਿਆ ਵਾ। ਮੰਨ ਲਓ ਵੀ ਜੇ 25.5 ਕੁਇੰਟਲ ਨਾ ਹੋਵੇ, ਉਹਦਾ ਆਉਣ ਜਾਣ ਦਾ ਖਰਚਾ ਦਊਂਗਾ ਉਹਨੂੰ ਬੰਦੇ ਨੂੰ, ਜਖਾ ਕੇ ਵੇਖ ਲੈ।
ਤੁਸੀਂ ਮੁੱਲ ਕਰ ਲਿਓ ਵੀ ਜੇ 25.5 ਕੁਇੰਟਲ, ਜਿੰਨੇ ਕਿਲੋ ਘੱਟ, ਓਨੇ ਹੀ ਹਜ਼ਾਰ ਘੱਟ।
ਓਨੇ ਹਜ਼ਾਰ ਪਾ ਦਾਂਗੇ।
ਤੇ ਜੇ ਵੱਧ ਗਿਆ ਫੇਰ?
ਨਾ, ਵੱਧ ਗਿਆ ਕੋਈ ਚੱਕਰ ਨਹੀਂ।
ਠੀਕ ਆ।
ਨਹੀਂ ਤੇ ਮੰਨ ਲਓ ਕੁਇੰਟਲ ਦਾ 5000 ਡਾਊਂਗਾ।
ਜੇ 25.5 ਕੁਇੰਟਲ ਤੋਂ ਘੱਟ ਹੋਊਗਾ।
ਇਹ ਵੀ ਗੱਲ ਹੈ, ਕੁਇੰਟਲ ਦਾ 5000।
ਸੌਦਾ ਫਿਰ ਜਿਹੜਾ ਜਿੱਥੇ ਤੁਸੀਂ ਕਿਹਾ ਉੱਥੇ ਕਰੇ ਅਗਲਾ।
ਉੱਥੇ ਕਰ ਲੇ।
ਇਹ ਨਹੀਂ।
ਸੌਦਾ ਕਰਕੇ ਵੀ ਕਰ ਲੇ, ਆਫਰ ਹੈ ਵੀ।
ਅੱਛਾ, ਵੀ ਸੌਦਾ ਕਰਕੇ ਠੀਕ ਆ।
ਵੇਖ ਲੇ। ਜੇ ਇਸ ਗੱਲ ਦੀ ਆਫਰ ਆ, ਜੇ ਮੈਂ ਆਪ ਜੋਖਿਆ ਵਾ ਤਾਂ ਵਾ, ਕਿਉਂਕਿ ਉਦਾਂ ਮੈਨੂੰ ਪਤਾ ਨਹੀਂ ਸੀ।
ਠੀਕ ਆ।
ਉਦਾਂ ਮੈਂ ਆਈਡੀਆ ਦਿੱਤਾ ਸੀ, ਕਿਉਂ ਕਣਕ ਖੜੀ ਸੀ, ਜੋਖ ਲਿਆ ਸੀ।
ਤੇ ਕਿੰਨਾ ਕਰਨਾ ਮੁੱਲ ਵੀਰ ਇਹਦਾ?
ਮੁੱਲ ਤੇ ਜਿੰਨੇ ਤੇ ਟਾਈਮ ਪਾਸ ਮੰਨ ਲਓ ਵੀ ਸਾਡੇ ਵਰਗੇ ਨੇ ਕਰਨਾ ਵਾ, ਕਣਕ ਹੀ ਇਹਨੇ ਸੁੱਟੀ ਜਾਣੀ ਆ, ਕਣਕ ਝੋਨਾ। ਹਾਂ। ਕਣਕ ਝੋਨਾ ਹੀ 3 ਲੱਖ ਵਾਲੇ ਨੇ ਵੀ ਸੁੱਟੀ ਜਾਣੀ ਆ।
ਹਾਂ।
ਤੇ ਜਿਹਨੇ ਤੇ ਟਾਈਮ ਪਾਸ ਕਰਨਾ, ਬਾਕੀ ਲੋਹਾ ਨਹੀਂ ਘਟਦਾ ਹੁੰਦਾ।
ਲੋਹੇ ਦਾ ਰੇਟ ਵਧ ਹੀ ਜਾਣਾ ਅੱਗੇ।
ਬੰਦੇ ਨੇ ਕਿਹਾ ਵੀ ਲੋਹਾ ਨਹੀਂ ਘਟਦਾ, ਲੋਹਾ ਨਹੀਂ ਘਾਟਾ ਪਾਉਂਦਾ ਹੁੰਦਾ।
ਹਾਂ, ਮਹਿੰਗਾ ਹੋ ਜਾਣਾ ਗਾਂਹ ਫੇਰ।
ਹਾਂ, ਗਾਂਹ ਦਾ ਗਾਂਹ ਮਹਿੰਗਾ ਹੀ ਹੋ ਜਾਣਾ ਵਾ।
ਠੀਕ ਆ।
ਤੇ ਆਪਾਂ ਜੇ ਹੁਣ ਦੇ ਹਿਸਾਬ ਨਾਲ ਮੁੱਲ ਕਰਾਂਗੇ, ਹੁਣ ਇਹਦਾ ਮੁੱਲ ਹੈ 1,75,000 ਰੁਪਏ।
ਦੇਣ ਲੈਣ ਵਾਲਾ?
ਹਾਂ, ਦੇਣ ਲੈਣ।
ਛੋੜ ਕਰ ਦੋਗੇ ਥੋੜ੍ਹੀ ਬਹੁਤੀ?
ਮੌਕੇ ਤੇ ਕਰਾਂਗੇ, ਕੋਈ ਵੀਰ
ਇਹਦੇ ਵਿੱਚ ਛੋੜ ਕਰੋਗੇ, ਹੈਂ?
ਜਿਹੜਾ ਵੀਰ ਦੂਰੋਂ ਚੱਲ ਕੇ ਆਊਗਾ।
ਤੇ ਕਈਆਂ ਵੀਰਾਂ ਨੇ ਜਿਨ੍ਹਾਂ ਨੇ ਡੇਢ ਲਾਉਣਾ ਵਾ ਜਾਂ 1.60, 1.30 ਲਾਉਣਾ ਵਾ, ਉਹਨਾਂ ਲਈ ਕੀ ਕਹੋਗੇ?
ਉਹ ਕਮੈਂਟਾਂ 'ਚ ਤਾਂ ਵੀਰਾਂ ਨੇ 80,000
ਨਹੀਂ, ਕਮੈਂਟਾਂ ਕਈ ਫੋਨ ਕਰਕੇ ਵੀ ਲਾ ਦਿੰਦੇ ਵੀਰ।
ਉਹ ਚੱਲ ਲਾਈ ਜਾਣਗੇ, ਫਿਰ ਆਪਾਂ ਕਿਹੜਾ ਦੇ ਦੇਣਾ।
ਉਹਨਾਂ ਨੂੰ ਸੱਦ ਕੇ ਟਰਾਲੇ 'ਚ ਬਹਾ ਦਿਓ ਦੁਪਹਿਰੇ ਕੇ।
ਨਹੀਂ, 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 ਨਹੀਂ। ਉਹ ਵੀ ਇੱਕ ਮੰਨ ਲਓ ਜਿਹੜਾ ਬੰਦਾ ਪਿਆਰ ਕਰਦਾ ਵਾ ਜਾਂ ਕੁਛ ਵੀ ਆ, ਫੋਨ ਲਾਉਂਦਾ ਵਾ।
ਨਹੀਂ, ਕਹਿਣ ਦਾ ਭਾਵ ਕਿ ਗਰਮੀ ਗੁਰਮੀ ਆ ਹੁਣ।
ਕਈ ਇਹੋ ਜਿਹਾ ਕੰਮ ਹੁੰਦਾ, ਚਲੋ ਵੀਰ ਕਈ ਬਜ਼ੁਰਗ ਪਿਆਰ ਕਰਦੇ ਆ। ਕਈਆਂ ਦੇ ਬਜ਼ੁਰਗਾਂ ਦੇ ਧੀਆਂ ਪੁੱਤ ਬਾਹਰ ਆ।
ਹਾਂ, ਹਾਂ।
ਤੇ ਉਹਨਾਂ ਨਾਲ ਕੋਈ ਗੱਲਬਾਤ ਕਰਨ ਵਾਸਤੇ ਵੀ ਨਹੀਂ ਹੈਗਾ।
ਜੀ, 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 ਜੀ।
ਉਹਨਾਂ ਦਾ ਕਈ ਵਾਰੀ ਉਹ ਗੱਲਾਂ ਸੁਣ ਕੇ ਫੇਰ ਉਹ ਹਾਲ ਚਾਲ ਪੁੱਛਣ ਵਾਸਤੇ ਕਈ ਇਹੋ ਜਿਹੇ ਵੀ ਫੋਨ ਆਉਂਦੇ ਆ।
ਬਿਲਕੁਲ, ਬਿਲਕੁਲ।
ਤੇ ਕਈ ਬਜ਼ੁਰਗ ਆ ਨਾ, ਉਹ ਫੇਰ ਦੱਸਦੇ ਆ ਵੀ ਸਾਡੇ ਕੁੜੀਆਂ ਮੁੰਡੇ ਸਾਰੇ ਬਾਹਰ ਆ।
ਕਈ ਕਹਿਣ ਦਾ ਭਾਵ ਕਿ ਕਈਆਂ ਵੀਰਾਂ ਕੋਲ ਟਾਈਮ ਹੀ ਹੈ ਨਹੀਂਗਾ।
ਟਾਈਮ ਹੀ ਹੈ ਨਹੀਂ ਗਾ।
ਵੀ ਆਪਣੇ ਪਰਿਵਾਰ ਨਾਲ ਹੀ ਗੱਲ ਕਰ ਲੈਣਾ, ਹਨਾ।
ਆਪਣੇ ਇੱਕ ਤਾਂ ਮੈਂ ਚਲੋ ਫੇਰ ਆਖ ਦਿੰਦੇ ਆ ਵੀ ਗੱਲਾਂ ਬੜੀਆਂ ਕਰਦਾ। ਕਈ ਵੀਰ ਆਉਂਦੇ ਆ, ਉਦਾਂ ਮੈਂ ਵੇਖਿਆ ਬਾਹਰੋਂ, ਅਮਰੀਕਾ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ। ਉਹ 2 ਮਹੀਨੇ, 2.5 ਮਹੀਨੇ ਆਉਂਦੇ ਤੇ ਆਪਣੇ ਯਾਰਾਂ ਦੋਸਤਾਂ ਨਾਲ ਘੁੰਮੀ ਜਾਣਗੇ।
ਹਾਂ।
ਦੇ ਤੇਰੇ ਦੀ।
ਵੀ ਬਾਹਰ ਵੀ ਯਾਰਾਂ ਦੋਸਤਾਂ ਨਾਲ ਰਹੇ।
ਬਾਹਰ ਵੀ ਯਾਰਾਂ ਦੋਸਤਾਂ ਨਾਲ ਰਹਿ ਜਾਂਦੇ ਤੇ ਇੱਥੇ ਜੇ ਤੁਹਾਡਾ ਬਜ਼ੁਰਗ ਮਾਂ ਪਿਓ ਮੰਨ ਲਓ ਹੈ ਆ ਤੇ ਉਹਨੂੰ ਵੀ ਕਿਤੇ ਘੁਮਾ ਲਓ।
ਹਾਂ।
ਆਹ ਗੱਲ ਆ ਨਾ।
ਠੀਕ ਆ।
ਫੇਰ ਜੀ ਭੋਗਾਂ ਭਾਗਾਂ ਤੇ 2-2, 2.5-2.5 ਲੱਖ ਰੁਪਈਆ ਲਾਉਣਾ ਵਾ।
ਹਾਂ।
ਤੇ ਕਿਤੇ ਉਹਨਾਂ ਨੂੰ ਵਿਚਾਰਿਆਂ ਨੂੰ, ਮੈਂ ਹੁਣ ਮੇਰੇ ਇਹੋ ਜਿਹੇ ਸੱਜਣ ਮਿੱਤਰ ਆ, ਉਹ 2-2.5 ਲੱਖ ਰੁਪਈਆ ਕਮਾਉਣ ਡਏ ਆ। ਤੇ ਉਹਨਾਂ ਨੂੰ ਜੇ ਮੈਂ ਆਹ ਗੱਲ ਕਹਿ ਦਾਂ ਨਾ, ਤੁਸੀਂ 6 ਮਹੀਨੇ ਨਹੀਂ, ਮਾਰੇ ਗਏ, ਲੁੱਟੇ ਗਏ, ਘਾਟਾ ਪੈ ਗਿਆ ਸਾਨੂੰ ਤਾਂ, ਮਾਰੇ ਗਏ, ਇਹੋ ਜਿਹੇ ਕੰਮ ਕਰਦੇ ਆ।
ਠੀਕ ਆ।
ਵੀ ਜੇ 2-2, 2.5-2.5 ਲੱਖ, 3 ਲੱਖ ਨਾਲ ਨਹੀਂ ਤੁਹਾਡਾ ਬਣਿਆ, ਹਾਂ, ਤੇ ਆਪਣੇ ਮਾਂ ਪਿਓ ਲਾਗੇ 6 ਮਹੀਨੇ ਵੀ ਨਹੀਂ ਕੱਟ ਸਕਦੇ।
ਬਿਲਕੁਲ, ਬਿਲਕੁਲ।
ਇਹ ਆ ਵੀ ਚਲੋ
ਅਗਲੇ ਦੀ ਸੋਚ ਹੈ ਅਗਲੇ ਦੀ, ਉਨੀ ਕੁ ਸਮਝਦੇ ਜੀ।
ਫੇਰ ਤਾਂ ਮੇਰੀਆਂ ਸਿੱਧੀਆਂ ਗੱਲਾਂ, ਭੋਗਾਂ ਦੇ ਵੀ 2-2, 2.5-2.5, 3-3 ਲੱਖ ਲੋਕ ਵਿਖਾਵਾ ਕਿ ਇੰਨੀ ਦੁਨੀਆ ਆਈ ਆ।
ਹਾਂਜੀ, ਹਾਂਜੀ, ਹਾਂਜੀ।
ਕਈ ਆ ਟੈਟੂਆਂ ਜਿਹਾਂ ਦਾ ਬੜਾ ਜ਼ਮਾਨਾ ਚੱਲਿਆ।
ਹਾਂ, ਆਹੋ ਕਿ ਘਰ ਪਾਣੀ ਨਾ ਪੁੱਛਣਾ ਤਾਂ ਟੈਟੂ ਬਣਾ ਲੈ।
ਕਈ ਬਾਪੂ ਦੇ ਕੋਈ ਮਾਤਾ ਦਾ ਬਣਾਈ ਫਿਰਦਾ।
ਇਹ ਵੀ ਗੱਲ ਸਹੀ ਹੈ।
ਹਾਂ, ਉਹ ਵੀ ਮੈਨੂੰ ਲੱਗਦਾ 40-50 ਹਜ਼ਾਰ ਰੁਪਈਆ ਕਈ ਮਤਲਬ।
ਇਹ ਇੱਕ ਗੱਲ ਹੋਰ ਦੱਸੀ ਕਿਸੇ ਨੇ ਵੀ ਆਉਣਾ ਅਮਰੀਕਾ ਕੈਨੇਡਾ ਤੋਂ ਆ ਤੇ ਗੱਡੀਆਂ ਮੰਗਵੀਆਂ 'ਚ ਘੁੰਮਣਾ ਵਾ।
ਇਹ ਵੀ ਬੜਾ ਚੱਲਿਆ ਟ੍ਰੈਂਡ ਵੀ।
ਚੱਲਿਆ ਵਾ, ਮੈਂ ਉਹ ਇੱਕ ਦੋ ਬੰਦੇ ਵੇਖੇ ਵੀ ਆ ਵੀ ਕਈ ਇਹੋ ਜਿਹੇ ਬੰਦੇ ਆ ਵੀ ਜਿਨ੍ਹਾਂ ਨੇ ਮੰਨ ਲਓ ਠੱਗੀਆਂ ਠੋਰੀਆਂ ਲੋਕਾਂ ਨਾਲ ਮਾਰਿਆ ਤੇ ਲੋਕੀ ਟੈਟੂ ਬਣਾਈ ਫਿਰਦੇ ਆ।
ਠੀਕ ਆ।
ਮੈਂ ਮਤਲਬ ਇਹ ਸੋਚਦਾ ਨਾ ਵੀ ਹੁਣ ਕੀ ਬਣਾਉਣ ਦਾ ਫਾਇਦਾ ਵੀ ਤੁਸੀਂ ਜੀਂਦਿਆਂ ਤੇ ਪੁੱਛਦੇ ਨਹੀਂ।
ਹਾਂ, ਬਿਲਕੁਲ ਬਿਲਕੁਲ।
ਇਹ ਆ ਵੀ ਐਵੇਂ ਉਹ ਬਣਵਾਇਆ ਨਾ ਕਰੋ, ਉਹ ਵੀ ਮੇਰੇ ਖਿਆਲ ਨਾਲ 10-20 ਹਜ਼ਾਰ ਰੁਪਈਆ ਹੋ ਸਕਦਾ, 50-50 ਹਜ਼ਾਰ ਲੱਗ ਜਾਂਦਾ।
ਆਹ ਉਹ ਤੇ ਚਲੋ ਉਹਨਾਂ ਦੀ ਮਰਜ਼ੀ ਹੈਗੀ।
ਬਾਕੀ ਇਹ ਆ ਵੀ ਕੋਈ ਵੀ ਆ ਆਵੇ ਵੀਰ, ਮਾਣ ਤਾਣ ਕਰਾਂਗੇ।
ਠੀਕ ਆ।
ਤੇ ਜੇ ਕਿਸੇ ਨੂੰ ਕੋਈ ਮੰਨ ਲਓ ਤੱਤੀ ਲੱਗ ਗਈ ਹੋਵੇ ਗੱਲ, ਤੇ ਉਹਦੇ ਵਾਸਤੇ ਮਾਫੀ ਚਾਹੁੰਦੇ।
ਉਹ ਚਲੋ ਅਗਲਿਆਂ ਕਮੈਂਟਾਂ 'ਚ ਕਹਿ ਦੇਣਾ ਵੀ ਤੁਸੀਂ ਬੜੇ ਸਿਆਣੇ ਬਣੇ ਫਿਰਦੇ ਜੇ।
ਨਹੀਂ, ਜਿੰਨਾ ਕੁ ਆਪਾਂ ਨੂੰ ਸਮਝ ਆਪਾਂ ਬੋਲ ਦਈਦਾ।
ਆਪਾਂ ਸਾਰਿਆਂ ਦੀਆਂ ਗੱਲਾਂ ਦਾ ਜਵਾਬ ਵੀ ਨਹੀਂ ਨਾ ਦੇਣਾ।
ਸਾਰੀਆਂ ਦਾ ਜਵਾਬ ਦੇਣ ਲੱਗ ਗਏ ਤੇ ਫੇਰ ਤਾਂ ਆਪਾਂ ਵੀਡੀਓ ਨਹੀਂ ਬਣਾ ਸਕਦੇ।
ਹਾਂ।
ਕਿਉਂਕਿ ਜੇ ਇਕੱਲੇ ਇਕੱਲੇ ਦੀ ਗੱਲ ਦਾ ਜਵਾਬ ਦੇਣ ਲੱਗ ਗਏ, ਕੰਮ ਕਰਕੇ ਵਿਖਾਉਣਾ ਚਾਹੀਦਾ।
ਉਹ ਵੀ ਉਹ ਵੀ ਵੀਰ ਕੋਈ ਨਹੀਂ, ਉਹਨਾਂ ਦਾ ਵੀ ਧੰਨਵਾਦ ਆ ਜਿਹੜੇ ਮਾੜਾ ਕਮੈਂਟ ਕਰਦੇ ਆ, ਗੱਲ ਸੁਣ ਕੇ ਹੀ ਕਰਦੇ ਆ ਵੀ ਕੀ ਗੱਲ ਗੱਲ ਕੀ ਕੀਤੀ ਆ ਨੇ।
ਸੁਣ ਕੇ ਕਰਦੇ ਆ ਵੀ। ਦਿੰਦੇ ਹੀ ਆ।
ਹੈਂ, ਠੀਕ ਆ।
ਮੰਨ ਲਓ ਵੀ ਟਾਈਮ ਤੇ ਦਿੰਦੇ ਹੀ ਆ।
ਠੀਕ ਆ, ਵੀਰ ਨੂੰ ਫੋਨ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆ ਕੇ ਤੁਸੀਂ ਵੇਖੋਗੇ ਤਾਂ ਟਰਾਲਾ ਵਧੀਆ ਲੱਗੂਗਾ ਜੀ ਤੁਹਾਨੂੰ। ਧੰਨਵਾਦ ਜੀ।